ਊੜਾ ਊਠ। ਐੜਾ ਅੱਖ। ਈੜੀ ਇੱਟ।
ਈੜੀ ਇੱਟ ਵੀ ਹੈ। ਤੁਸੀਂ ਜਿਹੜਾ ਪਹਿਲਾਂ ਆਪਾਂ ਕਾਇਦਾ ਪੜ੍ਹਦੇ ਹਾਂ ਪੰਜਾਬ 'ਚ, ਉਹ ਈੜੀ ਇੱਟ, ਪਰ ਇੱਥੇ ਈੜੀ ਇਸ਼ਨਾਨ ਆ, ਐੜਾ ਅਰਦਾਸ ਆ, ਠੀਕ ਆ? ਤੇ ਚਲੋ ਜਿਵੇਂ ਵੀ ਤੁਹਾਨੂੰ ਆਉਂਦਾ, ਤੁਸੀਂ ਮੈਨੂੰ ਉਸੇ ਤਰ੍ਹਾਂ ਸੁਣਾਓ ਅੱਜ। ਹਾਂਜੀ।
ਸੱਸਾ ਸਰੰਗੀ।
ਹਾਂਜੀ, ਸੱਸਾ ਸੰਤਰਾ ਵੀ ਹੁੰਦਾ, ਸੱਸਾ ਸਰੰਗੀ।
ਹਾਹਾ ਹੱਥ। ਕੱਕਾ ਕਿਰਪਾਨ। ਖੱਖਾ ਖੰਡਾ। ਗੱਗਾ ਗੁਰਦੁਆਰਾ।
ਗੱਗਾ ਗੁਰਦੁਆਰਾ, ਹਾਂਜੀ।
ਘੱਗਾ ਘੋੜਾ।
ਹਾਂਜੀ।
ਨੰਗਾ ਗਿਆਨੀ।
ਹਾਂਜੀ।
ਚੱਚਾ ਚਮਟਾ।
ਹਾਂਜੀ।
ਛੱਛਾ।
ਛੱਛਾ ਛੈਣੇ।
ਛੈਣੇ।
ਛੱਛਾ ਛਤਰੀ ਵੀ। ਛਤਰੀ ਪਤਾ? ਛਤਰੀ, ਅੰਬ੍ਰੇਲਾ।
ਝੱਜਾ।
ਜੱਜਾ ਪੁੱਤ।
ਜੱਜਾ।
ਜੱਜਾ ਜੋੜੀ, ਜੋੜੀ ਤਬਲਾ। ਜੱਜਾ ਜੋੜੀ ਵੀ ਆ, ਜੱਜਾ ਜਹਾਜ਼ ਵੀ ਆ, ਜੱਜਾ ਜੱਗ ਵੀ ਆ, ਜੱਜਾ ਜਹਾਨ ਵੀ ਆ। ਜਹਾਨ ਮੀਨਜ਼ ਦੁਨੀਆ, ਵਰਲਡ। ਹਾਂ, ਝੱਜਾ।
ਝੰਡਾ।
ਝੱਜਾ ਝੰਡਾ ਤੇ ਪਰ ਇੱਥੇ ਨਿਸ਼ਾਨ ਸਾਹਿਬ ਦੀ ਤਸਵੀਰ ਬਣਾਈ ਆ, ਪਰ ਝੰਡੇ ਤੇ ਨਿਸ਼ਾਨ ਸਾਹਿਬ ਦੇ ਵਿੱਚ ਵੀ ਫਰਕ ਹੁੰਦਾ, ਇਹ ਆਪਾਂ ਤੁਹਾਨੂੰ ਦੱਸਾਂਗੇ, ਠੀਕ ਆ? ਝੰਡਾ ਇੱਕ ਕੰਟਰੀ ਦਾ ਇੱਕ ਨਿਸ਼ਾਨ ਹੁੰਦਾ, ਉਹਦੀ ਕੀ ਮਹੱਤਤਾ। ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਨਿਸ਼ਾਨ ਸਾਹਿਬ ਹੁੰਦਾ, ਉਹਨੂੰ ਆਪਾਂ ਝੰਡਾ ਨਹੀਂ ਬੋਲ ਸਕਦੇ ਪੁੱਤ। ਤੇ ਨਿਸ਼ਾਨ ਸਾਹਿਬ ਦੀ ਕੀ ਮਹੱਤਵ ਆ, ਇੱਥੇ ਝੱਜੇ ਦੇ ਨਾਲ ਉਹਨਾਂ ਨੇ ਨਿਸ਼ਾਨ ਸਾਹਿਬ ਦੀ ਤਸਵੀਰ ਬਣਾਈ, ਇਹਦੇ ਬਾਰੇ ਵੀ ਆਪਾਂ ਦੱਸਾਂਗੇ। ਹਾਂਜੀ।
ਨਈਆ।
ਜੰਜ ਇਹਦੇ ਵਿੱਚ।